A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। Simran Fashion Hub, Siswan Road, KURALI। ਅੱਜ ਅਸੀਂ ਫੇਰ ਦੁਬਾਰਾ ਪਹੁੰਚ ਚੁੱਕੇ ਹਾਂ, ਕਿਉਂਕਿ ਪਹਿਲਾਂ ਜੋ ਵੀਡੀਓ ਪਾਈ ਸੀ, ਸੇਲ ਲਗਾਈ ਸੀ ਇਹਨਾਂ ਨੇ, ਤੁਹਾਡਾ ਬੜਾ ਪਿਆਰ ਮਿਲਿਆ, ਬਹੁਤ ਰਿਸਪੌਂਸ ਮਿਲਿਆ। ਸੋ ਇਸੇ ਤਰ੍ਹਾਂ ਅਸੀਂ ਉਮੀਦ ਰੱਖਦੇ ਹਾਂ ਕਿ ਹੁਣ ਜਿਹੜੀ ਸੇਲ ਇਹਨਾਂ ਨੇ ਲਗਾਈ ਆ ਰੱਖੜੀਆਂ ਦੇ ਸ਼ੁਭ ਮੌਕੇ ਤੇ, ਇਸ ਨੂੰ ਵੀ ਤੁਹਾਡਾ ਬੜਾ ਪਿਆਰ ਮਿਲੇਗਾ।
ਦੇਖੀ ਥੱਲੇ ਤਾਂ ਨਹੀਂ ਗਿਰ ਗਿਆ?
ਬਹੁਤ ਪਿਆਰ ਕਰਦੇ ਹੋ ਤੁਸੀਂ ਤੇ ਇਸ ਵਾਰੀ ਵੀ ਤੁਸੀਂ ਇੱਥੇ ਆਵੋਗੇ ਤੇ ਲਿਜਾਵੋਗੇ।
ਲਾ ਲੈਂਦੇ।
ਸੋ ਬੀਬੀਆਂ ਭੈਣਾਂ ਦਾ ਬੜਾ ਫਾਇਦਾ ਹੋ ਰਿਹਾ ਹੈ, ਉਹਨਾਂ ਦਾ ਬਹੁਤ ਇਹ ਇੱਕ ਫਾਇਦਾ ਕਰ ਰਹੇ ਨੇ ਸਿਮਰਨ ਫੈਸ਼ਨ ਹੱਬ ਵਾਲੇ, ਜੋ ਸੇਲ ਲਗਾਈ ਗਈ ਹੈ ਸੂਟਾਂ ਦੀ। ਤੇ ਆਓ ਆਪਾਂ ਅੰਦਰ ਚੱਲ ਕੇ ਹੁਣ ਇਹ ਗੱਲਬਾਤ ਵੀ ਕਰਦੇ ਹਾਂ ਕਿ ਕਿਹੜੇ ਕਿਹੜੇ ਸੂਟਾਂ ਦੀ ਇਹਨਾਂ ਦੇ ਕੋਲ ਸੇਲ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਹਿਲਾਂ ਵੀ ਆਪਾਂ ਵੀਡੀਓ ਪਾਈ ਆ, ਸੇਲ ਲਗਾਈ ਸੀ, ਬੜਾ ਵਧੀਆ ਰਿਸਪੌਂਸ ਆਇਆ।
ਹਾਂਜੀ, ਬਹੁਤ ਵਧੀਆ ਜੀ।
ਤੇ ਹੁਣ ਸੇਲ ਲਗਾਈ ਹੈ ਰੱਖੜੀਆਂ ਦੇ ਮੌਕੇ ਤੇ ਭੈਣਾਂ ਦਾ ਤਿਉਹਾਰ ਹੈ ਤੇ ਭੈਣ ਭਰਾ ਦਾ ਪਿਆਰ ਹੈ, ਹਨਾ ਜੀ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਹੁਣ ਕਿਹੜੀ ਹੈ ਸੇਲ ਇਹ?
ਹੁਣ ਇਹ ਕਾਟਨ ਚ ਹੈ, ਮਤਲਬ 550 ਤੋਂ ਲੈ ਕੇ 750, 850, 1000, 1500, 2500, 2800। ਮਤਲਬ 2800 ਤੱਕ ਕਾਟਨ ਦੇ ਅਸੀਂ ਹਾਫ ਰੇਟ ਕਰੇ ਹੋਏ ਨੇ ਵਧੀਆ ਚ। ਮਸਲੀਨ ਕਾਟਨ ਸਾਰੇ ਆ ਗਏ ਵਿੱਚ ਫੈਬਰਿਕ।
ਜੀ।
ਮਤਲਬ ਸ਼ਿਮਰ ਕਾਟਨ ਆ ਗਈ, ਮਤਲਬ ਵਧੀਆ, ਸਾਰਾ ਕੁਝ ਵਧੀਆ ਹੀ ਹੈ। ਇਹਦੇ ਵਿੱਚ ਨੰਬਰ 1 ਕੁਆਲਿਟੀ ਮਿਲੂਗੀ ਸਭ ਨੂੰ।
ਅੱਛਾ ਜੀ।
ਪਹਿਲਾਂ ਵੀ ਬਹੁਤ ਰਿਸਪੌਂਸ ਮਿਲਿਆ, ਬਹੁਤ ਅੱਛਾ, ਸਭ ਨੇ ਕੱਪੜਾ ਪਸੰਦ ਕੀਤਾ।
ਕਈਆਂ ਦੇ ਕਮੈਂਟ ਆਏ ਸੀਗੇ ਬਈ ਆਪਣਾ ਆਨਲਾਈਨ ਹੋ ਜਾਂਦੇ ਆ?
ਹਾਂਜੀ, ਆਨਲਾਈਨ ਵੀ ਮਿਲ ਜਾਏਗਾ।
ਵੈਸੇ ਤਾਂ ਦੇਖ ਕੇ ਹੀ ਗੱਲ ਬਣਦੀ
ਹਾਂਜੀ, ਦੇਖ ਕੇ ਕੱਪੜਾ ਆਪਣਾ ਬੰਦੇ ਨੂੰ ਅੱਛੀ ਤਰ੍ਹਾਂ ਸਮਝ ਆ ਜਾਂਦਾ ਹੈ।
ਹਾਂਜੀ।
ਪਰ ਆਨਲਾਈਨ 'ਚ ਵੀ ਚਲੋ ਵਿਸ਼ਵਾਸ ਹੈ ਬੰਦੇ ਦਾ, ਅਸੀਂ ਵੀ ਨਹੀਂ ਟੁੱਟਣ ਦਿੰਦੇ ਉਹਨਾਂ ਨੂੰ, ਵਧੀਆ ਹੀ ਦੇ ਕੇ ਦਵਾਂਗੇ। ਜੋ ਗਲਤ ਹੈ ਚੀਜ਼, ਅਸੀਂ ਪਹਿਲੇ ਹੀ ਮਨਾ ਕਰ ਦਿੰਦੇ ਵੀ ਇਹ ਨਾ ਖਰੀਦੋ, ਇਹ ਨਹੀਂ ਤੁਹਾਡੇ ਮਤਲਬ ਦੀ।
ਜੀ।
ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ, ਕਈ ਆਪਣਾ ਟੇਸਟ ਹੁੰਦਾ ਸਭ ਦਾ, ਕਿੱਦਾਂ ਦਾ ਵੀ, ਮਤਲਬ ਅਸੀਂ ਆਪ ਕੋਈ ਸਿੰਥੈਟਿਕ ਹੀ ਪਾਣਾ ਪਸੰਦ ਕਰਦਾ ਹੈ।
ਹਾਂਜੀ, ਹਾਂਜੀ।
ਹਾਂਜੀ, ਕਈ ਪਿਓਰ ਕਾਟਨ ਹੀ।
ਬਿਲਕੁਲ ਜੀ,
ਹਾਂਜੀ, ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਸੀਂ।
ਸ਼ੁਕਰੀਆ ਜੀ, ਸ਼ੁਕਰੀਆ ਜੀ।
ਹਾਂਜੀ, ਸਾਡਾ ਆਪਣਾ ਸਿਮਰਨ ਫੈਸ਼ਨ ਹੱਬ ਤੇ ਆਪਣਾ ਬੁਟੀਕ ਵੀ ਹੈ ਉੱਪਰ।
ਹਾਂਜੀ।
ਬੁਟੀਕ ਤੇ ਵੀ ਅਸੀਂ ਆਫਰ ਕਰੀ ਹੋਈ ਸੀ, ਉਹ ਤਾਂ ਆਫਰ ਹੁਣ ਵੀ ਚੱਲ ਰਹੀ ਹੈ ਜੇ ਕਿਸੇ ਨੇ ਕਰਵਾਉਣਾ।
ਅੱਛਾ ਜੀ।
ਫੁੱਲ ਲਾਈਨਿੰਗ ਤਿੰਨ ਸੂਟ ਤੇ ਸਿੰਪਲ ਸੂਟ ਦੀ ਫ੍ਰੀ ਸਿਲਾਈ ਹੈ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈ 8360682387।
ਹਾਂਜੀ।
ਹਾਂਜੀ, ਸਿਮਰਨ ਫੈਸ਼ਨ ਹੱਬ ਤੇ ਆਉਣ ਦੀ ਸਭ ਨੇ ਕਿਰਪਾਲਤਾ ਕਰਨੀ।
ਕਿਰਪਾਲਤਾ ਕਰਨੀ ਤੇ ਹੁਣ ਸੇਲ ਦੀ ਸ਼ੁਰੂ ਕਰੀਏ ਜੀ ਸੇਲ ਆਪਾਂ।
ਹਾਂਜੀ, ਚਲੋ।
ਦਿਖਾਓ ਕਿਹੜੀ ਸੇਲ ਹੈ।
ਕਾਟਨ, ਜਿਸ ਤਰ੍ਹਾਂ ਕਿ ਪਹਿਲਾਂ ਮੈਂ ਸਾਰੀਆਂ ਲੇਡੀਜ਼ ਵਾਸਤੇ ਤੀਆਂ ਦੀ ਸੇਲ ਲਗਾਈ ਸੀ ਨਾ, ਉਸੇ ਤਰ੍ਹਾਂ ਅਸੀਂ ਹੁਣ ਰਕਸ਼ਾ ਬੰਧਨ ਤੇ ਸਪੈਸ਼ਲ ਬਹੁਤ ਅੱਛਾ ਰਿਸਪੌਂਸ ਆਇਆ ਤੀਆਂ ਦਾ। ਮੈਂ ਚਾਹੁੰਦੀ ਹਾਂ ਵੀ ਇਸ ਵਾਰ ਰਕਸ਼ਾ ਬੰਧਨ ਤੇ ਵੀ ਹੁਣ ਲੋਕਾਂ ਨੂੰ ਥੋੜਾ ਜਿਹਾ ਇਸ ਦਾ ਫਾਇਦਾ ਉਠਾਇਆ ਜਾਵੇ ਤੇ ਵਧੀਆ ਘੱਟ ਰੇਟਾਂ 'ਚ ਸੂਟ ਕਾਟਨ ਦੇ, ਬਹੁਤ ਮਤਲਬ ਸੋਹਣੇ ਸੂਟ ਹੈ, ਸਟੱਫ ਵੀ ਅੱਛਾ ਹੈ, ਵਧੀਆ ਕੁਆਲਿਟੀ 'ਚ। ਮੈਂ ਦਿਖਾਉਂਦੀ ਹਾਂ ਤੁਹਾਨੂੰ।
Simran Fashion Hub.
ਚਾਰ ਕਲਰ ਤੁਹਾਨੂੰ ਮਿਲਣਗੇ। ਵਧੀਆ, ਹਰ ਇੱਕ ਕਲਰ ਦੀ ਗਾਰੰਟੀ ਹੋਊਗੀ ਤੇ ਦੁਪੱਟਾ ਪੂਰਾ 2.5 ਮੀਟਰ ਦਾ ਹੋਊਗਾ ਤੇ ਨਾਲ ਗਲੇ ਤੇ ਵਰਕ ਵੀ ਹੋਇਆ ਹੈ, ਛੋਟਾ ਪ੍ਰਿੰਟ ਹੈ। ਦੇਖੋ ਕਿੰਨਾ ਸੋਹਣਾ ਕਲਰ ਹੈ, ਪੂਰਾ 5 ਮੀਟਰ ਦਾ ਕੱਪੜਾ ਤੇ ਇਹ ਬਾਟਮ ਤੇ
ਸਲਵਾਰ ਐਂਡ ਦੁਪੱਟਾ।
ਦੁਪੱਟਾ ਇਹ 2.5 ਮੀਟਰ ਦਾ ਦੁਪੱਟਾ ਹੋਊਗਾ। ਇਹਦੇ ਵਿੱਚ ਚਾਰ ਕਲਰ ਹੋਰ ਨੇ।
ਇਹ ਇੱਕ, ਦੋ, ਤਿੰਨ, ਚੌਥਾ ਉਹ ਚੱਕਤਾ।
ਇਹ ਵੀ ਇਸੀ ਰੇਂਜ ਦੇ ਨੇ।
ਇਹ 550 500 ਦੀ ਸੇਲ ਹੈ।
ਤੇ ਇਹਨਾਂ ਦਾ ਕਲਰ ਵੀ ਬਹੁਤ ਸੋਹਣਾ ਹੈ, ਗਲੇ ਤੇ ਵਰਕ ਹੋਇਆ ਤੇ ਇਹ ਵੀ 550, ਸਿਰਫ 550। ਤੇ ਦੁਪੱਟਾ ਬਹੁਤ ਸੋਹਣਾ ਹੈ ਡਿਜ਼ਾਈਨਰ ਤੇ ਸਲਵਾਰ ਵੀ। ਇਹ ਸਿਰਫ ਰਾਖੀ ਤੱਕ ਹੀ ਸੇਲ ਲੱਗੀ ਹੋਈ ਹੈ। ਦੇਖੋ ਜੀ, ਕਿੰਨਾ ਸੋਹਣਾ ਕਲਰ ਚਾਰਟ ਬਣਿਆ ਹੋਇਆ ਤੇ ਅਲੱਗ ਚੀਜ਼ ਹੈ ਬਿਲਕੁਲ।
ਦੁਪੱਟਾ ਕਾਟਨ ਦਾ ਦੁਪੱਟਾ, ਸੌਫਟ ਕਾਟਨ ਬਿਲਕੁਲ।
ਪੂਰਾ 5 ਮੀਟਰ ਕੱਪੜਾ ਹੋਊਗਾ।
ਕੋਈ ਰੰਗ ਨਹੀਂ ਉਤਰੇਗਾ, ਕੋਈ ਸਟੱਫ ਦਾ ਕੋਈ ਕੰਪਲੇਂਟ ਨਹੀਂ, ਕੁਛ ਨਹੀਂ, ਵਧੀਆ ਕੁਆਲਿਟੀ ਹੈ ਸਾਰੀ।
ਇਹਦੇ ਵਿੱਚ ਵੀ ਚਾਰ ਕਲਰ ਨੇ, 1, 2, 3, 4, 5। ਇਹਦੇ ਵਿੱਚ ਪੰਜ ਕਲਰ ਨੇ।
ਇੱਕ, ਦੋ, ਤਿੰਨ, ਚਾਰ, ਪੰਜ। ਹਾਂਜੀ, ਉਸ ਤੋਂ ਬਾਅਦ ਆ ਗਿਆ 750 ਵਾਲਾ।
750 ਵਾਲੇ।
750 ਵਾਲਾ ਵੀ ਉਸ ਤੋਂ ਹੋਰ ਵੀ ਬੈਟਰ ਥੋੜਾ ਜਿਹਾ ਹੈ। ਇਹ ਵੀ ਕਾਟਨ ਹੈ, ਕੁਛ ਅੱਛੀ ਵਾਲੀ, ਹੋਰ ਵੀ ਅੱਛੀ। ਵਰਕ ਆ ਗਿਆ ਇਹਦੇ ਚ।
ਇਹਦੇ ਗਲੇ ਤੇ ਵਰਕ ਹੋਇਆ ਤੇ ਛੋਟਾ ਪ੍ਰਿੰਟ ਹੈ। ਇਹ ਕੱਪੜਾ ਵੀ ਬਹੁਤ ਜ਼ਿਆਦਾ ਸੌਫਟ ਹੈ।
ਦੁਪੱਟਾ ਨਾਲ ਕਾਟਨ ਦਾ।
ਤਿੰਨੋਂ ਚੀਜ਼ਾਂ ਨੇ, ਤਿੰਨਾਂ ਦਾ ਪ੍ਰਿੰਟ ਅਲੱਗ-ਅਲੱਗ ਹੈ ਤੇ ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਇਹਦੇ 'ਚ ਵੀ ਚਾਰ ਕਲਰ ਹੈ ਨੇ ਤੇ ਇਹ ਵੀ ਇਸੀ ਰੇਂਜ ਦਾ ਹੈ। ਇਹ ਦੇਖੋ, ਕਲਰ ਚਾਰਟ ਹੋਰ ਹੈਗੇ ਨੇ।
ਬਲੂ ਹੈ।
ਹਾਂਜੀ।
ਮਹਿੰਦੀ
ਤੇ ਵਾਈਨ ਕਲਰ।
ਇਹ ਕਾਫੀ ਸੀ। ਇਹਦੇ ਵਿੱਚ ਆ ਗਿਆ ਹੁਣ।
ਇਹ ਵੀ 750, ਇਹਦੇ ਗਲੇ ਤੇ ਵੀ ਵਰਕ ਹੋਇਆ ਹੈ ਜੀ ਤੇ ਕਲਰ ਕਿੰਨਾ ਸੋਹਣਾ ਹੈ। ਇਹਦੇ 'ਚ ਵੀ ਚਾਰ ਕਲਰ ਤੁਹਾਨੂੰ ਮਿਲ ਜਾਣਗੇ। ਇਹ ਵੀ ਪੂਰਾ 5 ਮੀਟਰ ਦਾ ਸੂਟ ਹੈ ਤੇ ਸਲਵਾਰ ਤੇ ਇਹ ਦੁਪੱਟਾ 2.5 ਮੀਟਰ ਦਾ।
ਦੁਪੱਟਾ ਜੈਪੁਰੀ ਐਂਡ ਛੇਤੀ ਤੋਂ
ਛੇਤੀ ਤੋਂ ਛੇਤੀ ਜੀ, ਫਿਰ ਕਹਿ ਦਿੰਦੀ ਹੈ ਕਿ ਇਹੀ ਸੂਟ ਚਾਹੀਦਾ ਸਾਡਾ, ਜਲਦੀ ਸੇਲ ਹੋ ਜਾਂਦਾ ਹੈ।
ਇਹਦੇ 'ਚ ਵੀ ਕਲਰ ਦੇਖੋ, ਬਲੂ, ਗ੍ਰੀਨ, ਆਪਣਾ ਮਸਟਰਡ, ਮਹਿੰਦੀ।
ਇਹ ਵੀ 750 ਹੀ ਰੇਂਜ ਹੈ ਜੀ।
ਬਲੈਕ ਐਂਡ ਵਾਈਟ, ਇਹਦੇ ਚ ਵੀ ਕਾਟਨ ਦੁਪੱਟਾ, ਕਾਟਨ ਸਲਵਾਰ। ਇਹਦੇ ਚ ਵੀ
ਰੇਟ ਕੀ ਹੈ?
ਮਾਰਕੀਟ ਰੇਟ ਨਾਲੋਂ ਵੀ ਸਸਤੇ ਚ ਦੇ ਰਹੇ ਆ, ਵਧੀਆ ਚ ਦੇ ਰਹੇ ਆ। ਕੁਛ ਮਤਲਬ ਉਹ ਨਹੀਂ ਹੈ ਵੀ ਆਪਾਂ ਸੇਲ ਲਾ ਲਾ ਕੇ ਜੀ ਪੂਰੇ ਜ਼ਿਆਦਾ ਰਸ਼ ਕਰਨਾ, ਪਰ ਚੀਜ਼ ਵੀ ਚਾਹੀਦੀ ਹੈ ਉਨੀ ਉਹੀ।
ਮਾਰਕੀਟ ਰੇਟ ਜੀ ਇਹੀ 1000 ਰੁਪਏ ਦਾ ਸੂਟ ਮਿਲ ਰਿਹਾ ਹੈ। ਖੁਦ ਅਸੀਂ ਟਰਾਈ ਕੀਤਾ ਹੈ ਤੇ ਅਸੀਂ ਤਾਂ ਹੁਣ ਇੱਕ ਰਾਖੀ ਕਰਕੇ ਸੇਲ ਹੈ, ਸੇਲ ਦੇ ਤੌਰ ਤੇ ਬਹੁਤ ਜ਼ਿਆਦਾ ਡਿਸਕਾਊਂਟ ਕਰਿਆ ਹੋਇਆ ਹੈ, ਸਿਰਫ ਸੇਲ।
ਹਾਂਜੀ।
ਉਦਾਂ ਤੁਹਾਨੂੰ ਇਹ 1000 ਰੁਪਏ ਦਾ ਹੀ ਮਿਲੂਗਾ। ਇਹਦੇ ਵਿੱਚ ਵੀ ਕਲਰ ਹੈ ਨੇ।
ਇਹ ਵੀ 750।
ਇਹ ਵੀ 750। ਇਹ ਆ ਗਿਆ ਜੀ 1200 ਦਾ।
ਇਹ ਵੀ 750 ਵਾਲਾ ਦਿਖਾਇਆ।
ਹਾਂਜੀ।
1200 ਵਾਲਾ, ਇਹ ਮੋਤੀ ਵਰਕ ਹੈ।
ਇਹਦੇ ਗਲੇ ਤੇ ਹੈਂਡ ਵਰਕ ਹੋਇਆ ਜੀ, ਦੇਖੋ ਮੋਤੀਆਂ ਦਾ ਡਿਜ਼ਾਈਨ ਆਪ ਤਿਆਰ ਕਰਵਾਇਆ ਹੋਇਆ ਏ। ਕਲਰ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਏ।
ਇਹ ਹਾਫ ਪ੍ਰਾਈਸ ਵਿੱਚ। ਦੁਪੱਟਾ ਵੀ ਬੜਾ ਪਿਆਰਾ ਹੈ, ਗਰਲਿਸ਼ ਹੈ। ਦੇਖੋ, ਕਿੰਨਾ ਪਿਆਰਾ ਦੁਪੱਟਾ। Simran Fashion Hub, Siswan Road, KURALI, ਪਹੁੰਚਣ ਦੀ ਕਿਰਪਾਲਤਾ ਕਰੋ। ਇਹਦੇ ਵਿੱਚ ਹੋਰ ਵੀ ਸੀ ਕਲਰ, ਉਹ ਕਿੱਥੇ ਗਏ?
ਇਹ ਵੀ 1200। ਇਹ ਵੀ ਕਲਰ ਡਿਜ਼ਾਈਨ ਬਿਲਕੁਲ ਅਲੱਗ, ਇਹਦੇ ਚ ਚਾਰ ਕਲਰ ਹੈਗੇ ਨੇ।
ਕਾਟਨ ਦਾ ਦੁਪੱਟਾ, ਨਾਲ ਪ੍ਰਿੰਟ ਸਲਵਾਰ। ਦੇਖੋ ਕਿੰਨਾ ਪਿਆਰਾ ਕਲਰ, ਕਿੰਨਾ ਕੰਬੀਨੇਸ਼ਨ ਅੱਛਾ, ਹੈਂਡ ਵਰਕ ਹੋਇਆ।
ਪ੍ਰਿੰਟ ਦੁਪੱਟਾ ਹੈ, ਪ੍ਰਿੰਟ ਹੀ ਸਲਵਾਰ ਹੈ ਤੇ ਲਾਈਨਾਂ ਵਾਲੀ ਕੁੜਤੀ ਹੈ। ਬੜੀ ਸੋਹਣੀ ਅਲੱਗ ਜਿਹੀ ਚੀਜ਼ ਹੈ। ਇਹਦੇ ਵਿੱਚ ਚਾਰ ਕਲਰ ਹੈਗੇ ਨੇ।
750। ਇਹ Simran Fashion Hub KURALI, Siswan Road KURALI ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਸਭ ਨੇ।
750।
ਆਨਲਾਈਨ ਬੁਕਿੰਗ ਵੀ ਹੋ ਸਕਦੀ ਹੈ। ਵੈਸੇ ਤਾਂ ਤੁਸੀਂ ਆਪ ਆਓ ਤਾਂ ਪਤਾ ਲੱਗ ਜਾਂਦਾ ਹੱਥ ਲਗਾ ਕੇ ਕੱਪੜਾ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦਾ ਨਹੀਂ।
ਇਹ ਸਿਰਫ 1300 ਰੁਪਇਆ।
ਪਤਾ ਲੱਗ ਜੂਗਾ। ਕਿੰਨਾ ਪਿਆਰਾ ਮਿਰਰ ਵਰਕ, ਅੱਛਾ ਹੈ, ਮਤਲਬ ਕਲਰ ਵੀ ਕੋਈ ਉਹ ਨਹੀਂ ਹੈ ਵੀ ਉਤਰ ਜੂਗਾ। ਮਲਮਲ ਦਾ ਹੈ ਸੂਟ।
ਤੇ ਡਿਜ਼ਾਈਨਰੀ ਸਲਵਾਰ ਹੈ ਇਹਦੀ।
ਬਲੌਕ ਵਾਲਾ।
ਇਹਦੇ ਚ ਵੀ ਕਲਰ ਚਾਰ ਨੇ।
ਹਾਂਜੀ।
ਦੇਖੋ, 2.5 ਮੀਟਰ ਦਾ ਪੂਰਾ ਦੁਪੱਟਾ ਹੈ ਜੀ।
ਪਹੁੰਚਣ ਦੀ ਕਿਰਪਾਲਤਾ ਕਰੋ। Simran Fashion Hub, Siswan Road, KURALI. ਇਹਦੇ ਚ ਕਲਰ ਵੀ ਹੋਰ ਵੀ ਨੇ।
ਹਾਂਜੀ।
ਕਲਰ ਇਹ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਹੈ, red, wine and brown and pink and ਬੜੇ ਪਿਆਰੇ ਕਲਰ ਹੈ।
blue colour.
1350 ਰੁਪਏ ਚ।
1300 ਰੁਪਏ ਆਈ ਆ।
1300 ਚ।
ਇੱਕ ਹੋਰ ਦੇਖੋ ਜੀ, ਕਿੰਨੀ ਵਧੀਆ ਚੀਜ਼ ਹੈ, ਨਾਲ ਵਰਕ ਹੈ ਸ਼ਰਟ ਦੇ, ਕਲਰ ਕਿੰਨਾ ਸੋਹਣਾ ਤੇ ਪ੍ਰਿੰਟ ਸ਼ਰਟ ਹੈ ਜੀ।
ਸਾਰੀਆਂ ਚੀਜ਼ਾਂ ਇੱਕੇ ਸੂਟ ਚ ਮਿਲ ਰਹੀਆਂ।
ਹਾਂਜੀ।
ਸਾਰੀਆਂ ਚੀਜ਼ਾਂ ਇੱਕੋ ਸ਼ਰਟ 'ਚ।
ਦੇਖੋ, ਪ੍ਰਿੰਟ ਦੁਪੱਟਾ, ਪਲੇਨ ਸਲਵਾਰ।
ਸਿਰਫ ਔਰ ਸਿਰਫ 1300 ਰੁਪਏ 'ਚ।
1300 ਚ।
1300।
ਆ ਦੇਖੋ ਦੁਪੱਟਾ ਕਿੰਨਾ ਸੋਹਣਾ ਤੇ ਪਿਓਰ ਦਾ ਦੁਪੱਟਾ ਹੈ ਜੀ। ਮਾਰਕੀਟ ਰੇਟ ਹੈਗਾ ਇਹਦਾ 2000 ਰੁਪਈਆ, ਪਰ ਅਸੀਂ ਸਿਰਫ ਡਿਸਕਾਊਂਟ ਤੇ ਕੱਢਿਆ ਤਾਂ ਕਰਕੇ 1350 ਰੁਪਈਆ।
ਵਿੱਚ ਸਾਰਾ ਕੁਝ ਇੱਕੇ ਸੂਟ।
ਇਸ ਵਿੱਚ ਵੀ ਰੰਗ ਵੀ ਹੈ, ਰੰਗ ਵੀ ਦਿਖਾ ਦਿਓ।
ਤਿੰਨ ਕਲਰ ਹੈਗੇ ਨੇ ਇਹਦੇ 'ਚ ਹੋਰ।
ਓਕੇ।
ਹਾਂਜੀ, ਇਹ ਹੈਗਾ ਜੀ 1400 ਰੁਪਈਆ।
ਤਿੰਨ ਕਲਰ ਇਹ ਹੈ, ਦਿਖਾਣੇ ਵੀ ਚਾਹੀਦੇ ਨੇ। ਅੱਛਾ, ਚੱਲ।
ਆ ਦੇਖੋ ਜੀ, ਕਿੰਨਾ ਸੋਹਣਾ ਕਲਰ ਹਟ ਕੇ, ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਸਿਰਫ ਔਰ ਸਿਰਫ 1400 ਰੁਪਇਆ। ਮਾਰਕੀਟ ਰੇਟ ਸਾਡੇ ਕੋਲੇ 2000 ਹੈ। ਤੇ ਦੁਪੱਟਾ ਦੇਖੋ ਕਿੰਨਾ ਸੋਹਣਾ।
ਸਾਰੇ ਗਰਲਿਸ਼ ਆਈਟਮ ਹੈ ਇਹ।
ਤੇ ਇਹ ਸਲਵਾਰ ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ। ਇਹਦੇ ਵਿੱਚ ਵੀ ਸਾਡੇ ਕੋਲ ਕਲਰ ਚਾਰਟ ਹੋਰ ਹੈਗੇ ਨੇ।
ਮੈਂ ਇੱਕ ਇੱਕ ਅਸੀਂ ਕਲਰ ਦਿਖਾ ਰਹੇ ਆ ਇਹਦੇ ਚ,
ਇੱਕ ਆਹ ਸੂਟ ਹੋਇਆ ਹਜੇ।
ਸਾਰਿਆਂ ਦਾ ਇੱਕ ਇੱਕ ਕਲਰ ਦਿਖਾ ਰਹੇ ਆ।
ਵੀਡੀਓ ਬਹੁਤੀ ਲੰਬੀ ਨਾ ਹੋ ਜਾਵੇ, ਇਸ ਕਰਕੇ
ਆਹ ਇਹ ਵੀ ਬਹੁਤ ਪਿਆਰਾ ਸੂਟ ਹੈ, ਮਸਲੀਨ ਦੁਪੱਟੇ ਦੇ ਨਾਲ।
ਅਸੀਂ ਇੱਕ ਇੱਕ ਸੂਟ ਦਿਖਾ ਰਹੇ ਆ।
Simran Fashion Hub, Siswan Road, KURALI ਪਹੁੰਚਣ ਦੀ ਕਿਰਪਾਲਤਾ ਕਰੋ ਤੇ ਰਕਸ਼ਾ ਬੰਧਨ ਤੇ ਵਧੀਆ ਵਧੀਆ ਸੂਟ ਪਾ ਕੇ ਆਪਣਾ ਵੀਰਿਆਂ ਦੇ ਰੱਖੜੀਆਂ
ਫੋਨ ਨੰਬਰ ਜੀ।
ਸੂਟਾਂ ਦਾ ਧਮਾਕਾ ਹੈ ਜੀ, ਧਮਾਕਾ ਬਸ ਰਾਖੀ ਤੱਕ ਹੈ ਜੀ, ਉਹ ਤੋਂ ਬਾਅਦ ਨਹੀਂ।
ਬੰਨਣ ਜਾਣਾ। ਹਾਂਜੀ, ਦੇਖੋ ਮਸਲੀਨ।
ਦੇਖੋ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹਟ ਕੇ।
ਫੋਨ ਨੰਬਰ ਹੈਗਾ 8360882387। ਇਹਦੇ ਚ ਵੀ ਕਲਰ ਮਿਲ ਜਾਣਗੇ, ਚਾਰ ਕਲਰ, ਚਾਰ ਕਲਰ ਨੇ, ਫਰੋਜੀ, mustard and purple,
pink.
purple colour.
pink, purple.
ਆਹ ਫਰੋਜ਼ੀ ਸੂਟ ਬੜਾ ਪਿਆਰਾ। ਬੋਲੋ।
ਇਹ ਆ ਗਿਆ 1500 ਵਾਲਾ ਫਰੋਜੀ।
1500। ਦੇਖੋ ਜੀ ਇਹਦਾ ਡਿਜ਼ਾਈਨ ਹੈ ਬਿਲਕੁਲ ਇਹ ਅਲੱਗ ਬਣਿਆ ਹੋਇਆ ਏ।
ਮਸਲੀਨ ਦਾ ਦੁਪੱਟਾ ਦਿਖਾਓ ਜੀ।
ਸਾਰੇ
ਗਲੇ ਤੇ ਵੀ ਡਿਜ਼ਾਈਨ ਵੀ ਨੈਕ ਬਣਿਆ ਹੋਇਆ ਤੇ ਦੁਪੱਟਾ ਦੇਖੋ ਕਿੰਨਾ ਸੋਹਣਾ ਏ।
ਕੱਟ ਵਰਕ ਹੋਇਆ ਹੋਇਆ, ਸੀਕੁਐਂਸ,
ਸਿੰਪਲ ਸੋਬਰ ਚੀਜ਼ ਹੈ ਬਿਲਕੁਲ।
ਸੀਕੁਐਂਸ ਦਾ
ਗਰਮੀਆਂ 'ਚ ਪਾਣੇ ਵਾਲੇ ਇਹ।
ਪ੍ਰਿੰਟ, ਨਾਲ ਪਲੇਨ ਸਲਵਾਰ।
ਸਿਰਫ ਔਰ ਸਿਰਫ 1500 ਰੁਪਈਆ।
ਮਸਟਰਡ ਦਿਖਾ ਦਿਓ।
ਇਹ ਹੈਗਾ ਜੀ 1650 ਰੁਪਈਆ।
Hand work,
hand work ਤੇ ਮਸਲੀਨ ਦਾ ਸੂਟ ਹੈ ਜੀ ਇਹ, ਕਾਟਨ ਨਹੀਂ ਹੈਗੀ, ਇਹ ਮਸਲੀਨ ਹੈ। ਮਸਲੀਨ ਦਾ ਹੀ ਦੁਪੱਟਾ ਹੋਊਗਾ ਇਹਦਾ। ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਹੈਂਡ ਵਰਕ ਗਲੇ ਦਾ ਕੰਮ ਹੋਇਆ ਏ,
plain
ਅਲੱਗ-ਅਲੱਗ ਰੇਂਜ ਵਿੱਚ ਕੱਪੜੇ, ਅਲੱਗ-ਅਲੱਗ ਰੇਂਜ 'ਚ ਕੱਪੜੇ ਕੱਢੇ ਹੋਏ ਅਸੀਂ ਅੱਜ।
ਬਿਲਕੁਲ ਅਲੱਗ ਚੀਜ਼ ਹੈ।
plain salwar and muslin ਦਾ ਦੇਖੋ ਕਿੰਨਾ ਪਿਆਰਾ ਦੁਪੱਟਾ,
ਬਾਰਡਰ ਬਣਿਆ ਹੋਇਆ ਦੁਪੱਟੇ ਪਰ।
ਸਾਈਡਾਂ ਤੇ ਲਟਕਣ ਵੀ ਲੱਗੇ ਹੋਏ ਆ।
ਬਾਰਡਰ ਹੈ ਜੀ, ਫੋਰ ਸਾਈਡ ਜੀ, ਤੇ ਬਹੁਤ ਸੋਹਣੀ ਚੀਜ਼ ਹੈ। ਮਾਰਕੀਟ ਰੇਟ ਹੈਗਾ ਇਹ 2400 ਰੁਪਿਆ, ਇਹ ਸਿਰਫ ਸੇਲ ਵਿੱਚ 1650 ਰੁਪਿਆ। ਇਹ ਹੈਗਾ ਜੀ 1700 ਰੁਪਿਆ।
ਇਹਦੇ ਚ ਵੀ ਕਲਰ ਮਿਲ ਜਾਣਗੇ।
ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ, ਸਾਰੇ ਦੁਪੱਟੇ ਤੇ ਵਰਕ ਹੋਇਆ, ਅਸੀਂ ਆਪ ਤਿਆਰ ਕਰਵਾਇਆ ਹੋਇਆ ਜੀ ਇਹ।
ਇੱਦਾਂ ਹੀ ਦਿਖਾ ਦਿਓ। ਇਹ ਪਰਪਲ, ਪਰਪਲ ਸੂਟ ਹੈ, ਬੜਾ ਪਿਆਰਾ, ਔਰਗੈਂਜ਼ਾ ਤੇ, ਸਿਰਫ 1800।
ਇਹ ਹੈਗਾ ਜੀ 1850 ਰੁਪਿਆ।
ਪ੍ਰਾਈਸ ਵੈਸੇ ਹੀ ਤਾਂ 3500 ਸੀ।
ਅਸੀਂ ਹਾਫ ਰੇਟ ਤੇ ਦੇ ਰਹੇ ਇਹਨੂੰ। ਦੇਖੋ ਕਿੰਨਾ ਪਿਆਰਾ, ਨਾਲ ਦੁਪੱਟਾ ਦਿਖਾ ਦਿਓ।
ਦੁਪੱਟਾ ਦੇਖੋ ਕਿੰਨਾ ਸੋਹਣਾ, ਵਰਕ ਵੀ ਤੇ ਪੇਂਟ ਵੀ ਹੋਇਆ ਜੀ ਦੁਪੱਟੇ ਤੇ।
ਇੱਧਰ ਆਉਂਦਾ। ਇਹ ਨੈਕ ਤੇ ਹੈ, ਲੈਸ ਲੱਗੀ ਹੋਈ ਨੈਕ ਤੇ, ਕੱਟ ਵਰਕ ਹੋਇਆ ਹੋਇਆ।
ਦੁਪੱਟਾ ਕਿੰਨਾ ਸੋਹਣਾ ਹੈ ਜੀ।
Paint and lace. ਇਹ ਆ ਗਈ ਮਸਲੀਨ ਦੀ ਸਲਵਾਰ ਨਾਲ। ਇਹ ਆਰੀ ਵਰਕ ਦਾ ਸੂਟ ਹੈ।
ਇਹ ਹੈਗਾ ਜੀ 1900 ਦਾ।
ਆਰੀ ਵਰਕ।
1900 ਦਾ।
ਬਾਜੂ ਗਲੇ ਤੇ ਵਰਕ।
ਇਹ 2050। ਇਹ ਬਰਬਰੀ ਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ ਹੁਣ। ਮਾਰਕੀਟ ਰੇਟ ਤਾਂ ਹੈਗਾ ਇਹਦਾ 3000 ਰੁਪਈਆ, ਪਰ ਸਾਡੇ ਕੋਲ ਸਿਰਫ ਸੇਲ ਕਰਕੇ 2200 ਰੁਪਈਆ। ਦੇਖੋ, ਸ਼ਰਟ ਤੇ ਡਿਜ਼ਾਈਨ ਬਣਿਆ ਤੇ ਦੁਪੱਟਾ।
ਬੰਪਰ ਆਫਰ ਹੈ।
ਤੇ ਬਾਟਮ ਤੇ ਵਰਕ ਹੋਇਆ ਜੀ, ਕਿੰਨਾ ਸੋਹਣਾ ਪਿਆਰਾ ਡਿਜ਼ਾਈਨ ਹੈ।
ਇੱਕ ਇਹ ਦੇਖੋ, ਕੁੜੀਆਂ ਨੂੰ ਵੀ ਪਸੰਦ ਹੈ ਤੇ ਬੇਬਿਆਂ ਨੂੰ ਵੀ ਪਸੰਦ ਹੈ ਇਹ ਬਰੀਕ ਬੂਟੀ। ਕਿੰਨਾ ਪਿਆਰਾ ਦੁਪੱਟਾ, ਸੌਫਟ ਬਿਲਕੁਲ ਪਿਓਰ ਦਾ, ਵਧੀਆ ਕਾਟਨ ਵਧੀਆ ਵਾਲੀ, 1000 ਰੁਪਏ ਚ, ਸਿਰਫ 1000 ਰੁਪਏ ਚ। ਇਹ 25, ਵੈਸੇ ਇਹਦੀ ਮਾਰਕੀਟ ਰੇਟ ਨੇ 3000, 3500, ਇਹ ਸਿਰਫ ਅਸੀਂ 2500 ਚ ਸੇਲ ਕੱਢ ਰਹੇ ਹਾਂ ਰਕਸ਼ਾ ਬੰਧਨ ਕਰਕੇ। ਅਸੀਂ ਇਹਦੇ ਚ ਵੀ ਫਾਇਦਾ ਕਰ ਦਈਏ ਆਪਣੀਆਂ ਭੈਣਾਂ ਦਾ।
ਮਸਲੀਨ ਦਾ ਦੁਪੱਟਾ ਹੈ ਜੀ ਇਹਦਾ।
ਮਸਲੀਨ ਦਾ ਦੁਪੱਟਾ।
ਦੇਖੋ ਜੀ, ਕਿੰਨਾ ਹਟ ਕੇ ਡਿਜ਼ਾਈਨ ਹੈ, ਬਿਲਕੁਲ ਅਲੱਗ ਚੀਜ਼ ਹੈ, ਕਲਰ ਡਿਜ਼ਾਈਨ ਬਿਲਕੁਲ ਅਲੱਗ ਹੈ। ਇਹਦੇ 'ਚ ਕਲਰ ਹੋਰ ਹੈਗੇ ਨੇ ਜੀ।
ਇਹ ਮਸਲੀਨ ਦੀ ਸਲਵਾਰ ਹੈ, ਇਹ ਅਲੱਗ ਚੀਜ਼ ਹੈ, ਇਹ ਵਾਲੀ ਅਲੱਗ ਹੈ। ਇਹ ਖੋਲ ਦੁਪੱਟਾ ਇਹਦਾ, ਇਹ ਵੀ ਮਸਲੀਨ ਚ ਹੈ, ਸੈਮੀ ਸਟਿਚ ਥੋੜਾ ਜਿਹਾ ਬਸ। ਦੇਖੋ ਕਿੰਨਾ ਪਿਆਰਾ ਪਾਕਿਸਤਾਨੀ ਲੁੱਕ।
ਇਹਦਾ ਵੀ ਮਸਲੀਨ ਦਾ ਦੁਪੱਟਾ ਹੈ ਜੀ, ਤੇ ਵਿੱਚ ਕਰੋਸ਼ੀਏ ਨਾਲ ਡਿਜ਼ਾਈਨ ਬਣਿਆ ਹੋਇਆ ਹੈ।
ਬਹੁਤ ਸੁੰਦਰ।
ਲੈਸ ਦਾ।
ਬੜਾ ਗਰਲਿਸ਼ ਆਈਟਮ ਹੈ। ਇਹ ਵਾਲਾ ਆ ਗਿਆ 2500, ਪਿਓਰ ਕਾਟਨ 2500 ਰੁਪਏ ਚ। ਇਹਦੇ ਚ ਹੈਗਾ, ਇਹ ਆਲ ਓਵਰ ਹੈ, ਇੱਕ ਹੈ ਵਾਈਟ ਸਲਵਾਰਾਂ ਦੇ ਨਾਲ ਵੀ ਹੈ ਇਹ ਡਿਜ਼ਾਈਨ ਸਾਡੇ ਕੋਲ। ਇਹ ਐਸੇ ਆਲ ਓਵਰ ਆ ਗਿਆ। ਇਹ ਦੇਖੋ, ਇਹ ਆ ਗਈ ਪਲੇਨ ਸਲਵਾਰ, ਉੱਪਰ ਆ ਗਿਆ ਗਲੇ ਤੇ ਲੈਸ ਡਿਜ਼ਾਈਨ 2500 ਚ। ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਦੇਖੋ, ਇਹਦੇ ਚ ਸਸਤੇ ਵੀ ਮਿਲ ਰਹੇ ਆ, ਉਹ ਹਲਕੇ ਆ ਥੋੜੇ ਜਿਹੇ, ਪਰ ਇਹ ਜ਼ਿਆਦਾ ਬੈਸਟ ਹੈ, ਵਧੀਆ ਮਲਮਲ ਹੈ, ਮਲਮਲ ਚ ਬਹੁਤ ਸੋਹਣਾ ਸੂਟ ਹੈ।
ਇਹ ਹੈਗਾ ਜੀ 2800 ਦਾ। ਇਹਦਾ ਡਿਜ਼ਾਈਨ ਬਿਲਕੁਲ ਅਲੱਗ ਹੈ। ਮਾਰਕੀਟ ਰੇਟ ਹੈਗਾ ਇਹਦਾ 3500 ਰੁਪਈਆ, ਪਰ ਸਾਡੇ ਕੋਲ ਸਿਰਫ ਸੇਲ ਵਿੱਚ ਅਸੀਂ ਡਿਸਕਾਊਂਟ ਤੇ 2800 ਰੁਪਈਆ ਲਾਇਆ ਹੋਇਆ, ਸਿਰਫ ਸੇਲ ਵਿੱਚ ਹੈ, ਉਦਾਂ ਤੁਹਾਨੂੰ ਇਹ 3500 ਦਾ ਹੀ ਮਿਲੂਗਾ।
ਇਹਦੇ ਗਲੇ ਤੇ ਹੈਂਡ ਵਰਕ ਹੈ ਜੀ ਇਹਦੇ ਗਲੇ ਤੇ।
ਰਕਸ਼ਾ ਬੰਧਨ ਤੱਕ ਸੇਲ ਚੱਲੇਗੀ।
ਮਸਲੀਨ ਦਾ ਸੂਟ ਹੈ ਜੀ ਸਾਰਾ ਬਣਿਆ ਹੋਇਆ ਤੇ ਇਹਦੀ ਬਹੁਤ ਡਿਮਾਂਡ ਪੈ ਰਹੀ ਹੈ ਸੂਟ ਦੀ।
ਹਫਤੇ ਹਫਤੇ ਦੀਆਂ ਸੇਲਾਂ ਲੱਗਣੀਆਂ।
ਇਹ ਸਾਡੇ ਕੋਲ ਸਿਰਫ ਇੱਕ ਪੀਸ ਹੀ ਰਹਿ ਗਿਆ ਜੀ।
ਇਹ ਦੇਖੋ, ਨੈਕ ਤੇ ਕਿੰਨਾ ਸੋਹਣਾ ਕਾਟਨ ਤੇ ਨੈਕ ਤੇ ਗਰਲਿਸ਼ ਆਈਟਮ ਹੈ ਇਹ ਵੀ। ਆ ਪਲੇਨ ਪ੍ਰਿੰਟ ਸਲਵਾਰ, ਨੈਕ ਤੇ ਵਰਕ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਪੱਟੀ ਲੱਗ ਕੇ ਲਟਕਣ ਲੱਗੇ ਹੋਏ ਨਾਲ ਦੇ। ਸਿਰਫ 1500 ਰੁਪਏ ਚ ਕਾਟਨ ਦੁਪੱਟੇ ਦੇ ਨਾਲ। ਗਰਲਿਸ਼ ਆਈਟਮ ਹੈ, ਇਹ ਵੀ ਬਹੁਤ ਪਿਆਰਾ ਸੂਟ ਹੈ। ਮਸਲੀਨ ਦਾ ਸੂਟ ਹੈ, ਮਸਲੀਨ, ਸੌਰੀ, ਸ਼ਿਮਰ ਕਾਟਨ ਇਸ ਨੂੰ ਕਹਿੰਦੇ ਆ, ਸ਼ਿਮਰ ਕਾਟਨ। ਇਹਦੇ ਨਾਲ ਪਲੇਨ ਸਲਵਾਰ ਹੈ, ਬਹੁਤ ਅੱਛਾ ਸਟੱਫ। ਐਕਚੁਅਲੀ ਇਹ ਪਹਿਲਾਂ ਵੀ ਸੇਲ ਹੋ ਚੁੱਕਿਆ ਸਾਡੇ ਕੋਲ। ਇਹ ਅਸੀਂ 25-2500 ਦਾ ਕਰਿਆ ਹੈ, ਹੁਣ ਅਸੀਂ ਸਿਰਫ ਇਹ 1500 ਰੁਪਏ ਦਾ ਕਰਤਾ, ਮਸਲੀਨ ਦਾ ਦੁਪੱਟੇ ਦੇ ਨਾਲ। 2500 ਦਾ ਸੇਲ ਹੋਇਆ ਹੈ, ਹੁਣ 1500 ਰੁਪਏ ਦਾ ਸੇਲ 'ਚ ਹੈ। ਵਧੀਆ ਚਾਹੀਦਾ, ਫਾਇਦਾ ਉਠਾਓ ਸੇਲ ਦਾ ਤੇ ਪਹੁੰਚਣ ਦੀ। ਕਈ ਭੈਣਾਂ ਬਹੁਤ ਲੇਟ ਆਈਆਂ, ਜਦੋਂ ਸੇਲ ਖਤਮ ਹੋ ਗਈ, ਕਾਫੀ ਮਾਲ ਸੇਲ ਹੋ ਗਿਆ, ਕਹਿੰਦੇ ਸਾਨੂੰ ਤਾਂ ਉਹੀ ਵੀਡੀਓ ਵਾਲਾ ਹੀ ਸੂਟ ਦਿਖਾਓ, ਕਿਉਂਕਿ ਵੀਡੀਓ ਤੁਸੀਂ ਦੂਜਾ ਦਿਨ ਪਾ ਦਿੰਦੇ ਆ ਨਾ, ਉਸੇ ਦਿਨ ਸ਼ੁਰੂ ਹੋ ਗਿਆ ਸੀ ਸਭ ਦਾ ਆਣਾ ਜਾਣਾ। ਇਹ ਹੈਂਡ ਵਰਕ ਦਾ ਖੁਦ ਦਾ ਰੈਡੀ ਕੀਤਾ ਹੋਇਆ ਸੂਟ ਹੈ, ਸ਼ਿਮਰ ਤੇ। ਇਹ ਸਲਵਾਰ ਹੈ, ਇਹ ਡਬਲ ਡਾਈ ਦੁਪੱਟਾ ਦੇਖੋ ਕਿੰਨਾ ਪਿਆਰਾ। ਐਂਡ ਸੂਟ ਤਾਂ ਹੋਰ ਵੀ ਕਾਫੀ ਕੀਤੇ ਪਏ ਨੇ। ਮੈਂ ਕਿਹਾ ਐਕਚੁਅਲੀ ਕਾਟਨ ਦੀ ਚੱਲ ਰਹੀ ਹੈ ਨਾ ਸਾਡੀ ਵੈਰਾਈਟੀ। ਇਹ ਦੇਖੋ, ਘੇਰੇ ਤੇ, ਨੈਕ ਤੇ, ਇਹ ਦੁਬਾਰਾ ਰਿਪੀਟ ਹੋਇਆ ਇਹ ਸੂਟ। ਪਹਿਲੇ ਵੀ ਅਸੀਂ ਕੀਤਾ ਸੀ, ਦੁਬਾਰਾ ਰਿਪੀਟ ਹੋਇਆ ਹੈ। ਬਹੁਤ ਪਿਆਰਾ ਸੂਟ ਹੈ ਸ਼ਿਮਰ ਤੇ।
ਇਹ ਬਾਟਮ ਹੈ ਜੀ।
ਹਾਂ, ਸਾਡਾ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਸਾਰਾ ਕੰਮ ਹੈ ਖੁਦ ਦਾ ਹੀ। ਜੇ ਕਿਸੇ ਨੇ ਕਰਵਾਉਣਾ ਹੈ, ਆਪਣਾ ਫੋਨ ਤੇ ਵੀ ਬੁੱਕ ਕਰਵਾ ਸਕਦਾ ਹੈ। ਜੋ ਕੋਈ ਵੀ ਸੂਟ ਆਪਣਾ ਰੈਡੀ ਕਰਵਾਉਣਾ ਵਿਆਹ ਵਾਸਤੇ, ਆਪਣਾ ਫੋਨ ਤੇ ਹੀ ਬੁੱਕ ਕਰਾ ਦਿਓ, ਕਲਰ ਦੱਸ ਦਿਓ, ਕੱਪੜਾ ਦੱਸ ਦਿਓ ਕਿਹੜਾ ਲਗਾਉਣਾ, ਉਹੀ ਰੈਡੀ ਹੋ ਜਾਏਗਾ। ਬਾਕੀ Simran Fashion Hub, Siswan Road, KURALI ਤੇ ਪਹੁੰਚਣ ਦੀ ਸਾਰਿਆਂ ਨੇ ਖੇਚਲ ਕਰਨੀ। ਸੇਲਾਂ ਤਾਂ ਬਹੁਤ ਲੱਗੀਆਂ ਹੋਈਆਂ, ਉਹ ਵੀ ਪਜ਼ਲ ਹੋਏ ਹੋਏ ਆ, ਦੁਨੀਆ ਬਹੁਤ ਜ਼ਿਆਦਾ ਪਜ਼ਲ ਹੈ, ਕਿੱਥੇ ਜਾਈਏ ਕਿੱਥੇ ਨਾ ਜਾਈਏ। ਅਸੀਂ ਚਾਹੁੰਦੇ ਵੀ ਦੁਬਾਰਾ ਦੁਬਾਰਾ ਆਵੇ ਸਾਰਾ ਸਾਡੇ ਕੋਲ, ਮਤਲਬ ਜੋ ਵੀ ਸਾਡੇ ਖਰੀਦ ਕੇ ਲੈ ਕੇ ਜਾ ਰਹੇ ਨੇ, ਦੁਬਾਰਾ ਆਵੇ ਵੀ ਵਧੀਆ ਨਿਕਲਿਆ ਤੁਹਾਡਾ ਕੱਪੜਾ, ਵਧੀਆ ਹੀ ਦੇਣਾ ਸਾਰਿਆਂ ਨੂੰ। ਰੈਡੀਮੇਡ ਤੇ ਵੀ ਅਸੀਂ ਡਿਸਕਾਊਂਟ ਕੀਤਾ ਹੋਇਆ 850-800 ਨੂੰ ਵਿਦ ਪਲਾਜ਼ੋ ਦੁਪੱਟਾ। ਦੇਖੋ, ਇਹਦੇ ਚ ਨਾਲ ਪਲਾਜ਼ੋ ਸ਼ਰਟ ਆ ਤੇ ਇਹ ਵਾਲਾ ਪਲਾਜ਼ੋ ਆ ਗਿਆ ਕਾਟਨ ਚ, ਵਧੀਆ ਕਾਟਨ ਹੈ, ਐਦਾਂ ਨਹੀਂ ਕਿ ਇੱਕ ਧੋਣ ਨਾਲ ਖਰਾਬ ਹੋ ਜੂਗੀ। ਮਲਮਲ ਦਾ ਦੁਪੱਟਾ, ਇਹ ਖੁੱਲਾ ਡੁੱਲਾ ਦੁਪੱਟਾ ਹੈ, 850 ਰੁਪਏ ਚ। ਇਹਦੇ ਚ ਬਹੁਤ ਤੁਹਾਨੂੰ ਹਰ ਪ੍ਰਕਾਰ ਦੀ ਵੈਰਾਈਟੀ ਮਿਲ ਜੇਗੀ। ਹੋਰ ਵੀ ਇਹ ਕਾਫੀ, ਅਸੀਂ ਸਾਰੇ ਨਹੀਂ ਇੱਥੇ ਲਗਾਏ ਹੋਏ, ਕਿਉਂਕਿ ਮੌਸਮ ਵੀ ਖਰਾਬ ਹੈ, ਵਾਰ-ਵਾਰ ਸਟੈਂਡ ਅੰਦਰ ਬਾਹਰ ਕਰਨਾ ਪੈਂਦਾ, ਇਸ ਲਈ ਅਸੀਂ ਘੱਟ ਹੀ ਇੱਥੇ ਇਹਨਾਂ ਨੂੰ ਉਹ ਕਰਿਆ ਹੈ, ਲਗਾਇਆ ਹੋਇਆ, ਅਲੱਗ-ਅਲੱਗ ਤਰ੍ਹਾਂ ਦੇ ਆ। ਠੀਕ ਹੈ, ਆਪਣੇ ਸਾਡੇ ਕੋਲ ਇਹ ਵੀ ਹੈ, ਆਪਣਾ ਇਹਨਾਂ ਤੇ ਵੀ ਡਿਸਕਾਊਂਟ ਕੀਤਾ ਹੋਇਆ। ਇਹ ਵੀ 4500-4500 ਵਾਲੀਆਂ ਡਰੈਸਾਂ ਸੀ, ਜਿਹੜੀਆਂ ਕਿ ਅਸੀਂ 2800-2800 ਚ ਕਰਤੀਆਂ, ਨਾਲ ਸ਼ਰਾਰਾ ਚਨੌਨ ਚ 2800 ਰੁਪਏ ਚ, ਮਹਿੰਦੀ ਚ ਸ਼ਰਾਰੇ ਦੇ ਨਾਲ। ਇਹ ਵਾਲਾ ਮਿਲ ਜੇਗਾ ਤੁਹਾਨੂੰ 3000 ਚ ਲਹਿੰਗਾ ਕੁੜਤੀ। ਬਸ ਸਾਰੇ ਮਤਲਬ ਸਸਤੇ ਰੇਂਜ ਵਿੱਚ ਮਹਿੰਗੀ। ਇਹ ਦੇਖੋ ਕਿੰਨਾ ਅੱਛਾ ਹੈ ਇਹ ਵੀ ਕੁੜਤਾ ਮਾਲ, ਪਿਓਰ ਕਾਟਨ, ਨਾਲ palazzo dupatta, tie and dye ਦੁਪੱਟਾ। ਸਭ ਨੇ Simran Fashion Hub, Siswan Road, KURALI ਤੇ ਪਹੁੰਚਣ ਦੀ ਖੇਚਲ ਕਰਨੀ ਤੇ ਸਾਨੂੰ ਆਪਣਾ ਸਹਿਯੋਗ ਦਿਓ। ਦੇਖੋ ਕਿੰਨਾ ਪਿਆਰਾ ਇਹ ਵੀ। ਇਸ ਵਿੱਚ ਵੀ ਕਾਫੀ ਸਾਡੇ ਕੋਲ ਇਹਦੇ 'ਚ ਕੁੜਤੇ ਸੀ, ਸਾਰੇ ਸੇਲ ਹੋ ਗਏ, ਇਹੀ ਇੱਕ ਲਾਸਟ ਰਹਿ ਗਿਆ ਹੁਣ। ਇਸ ਤੇ ਵੀ ਅਸੀਂ ਲੈਸ ਕਰਤਾ। ਇਹਦੀ ਸਟਾਰਟਿੰਗ ਰੇਂਜ ਸੀ ਦੇਖੋ 2295 ਸੀ, ਇਹ ਵੀ ਤੁਹਾਨੂੰ ਹੁਣ ਮੈਂ ਆਪਣਾ 2000 ਚ ਮਿਲ ਜੇਗਾ। ਹੈਂਡ ਵਰਕ ਖੁਦ ਦਾ ਕਰਿਆ ਹੋਇਆ ਇਹ ਸਾਰਾ। ਹਾਂਜੀ, ਪਹਿਲਾਂ ਵੀ ਬਹੁਤ ਸਾਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਪਿਛਲੀ ਵੀਡੀਓ 'ਚ, ਬਹੁਤ ਮਤਲਬ ਸਭ ਨੇ ਬਹੁਤ ਅੱਛੀ ਸ਼ਾਪਿੰਗ ਕਰੀ, ਬੜਾ ਮਨ ਖੁਸ਼ ਹੋਇਆ। ਇਸ ਵਾਰ ਦੁਬਾਰਾ ਮੈਂ ਕਿਹਾ ਚਲੋ ਇਸ ਵਾਰ ਫੇਰ ਭੈਣਾਂ ਦਾ ਫਾਇਦਾ ਕਰ ਦਈਏ ਰੱਖੜੀਆਂ ਤੇ। ਸਾਰਿਆਂ ਨੇ Simran Fashion Hub, Siswan Road, KURALI ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਡਾ ਫੋਨ ਨੰਬਰ ਹੈਗਾ 83606 82387। ਸਭ ਨੇ ਫੋਨ ਕਰ ਲੈਣਾ ਤੇ ਆ ਕੇ ਖੁਦ ਦੇਖੋ, ਚੈੱਕ ਕਰੋ ਕੱਪੜਾ, ਫੇਰ ਖਰੀਦੋ। ਕਿਉਂਕਿ ਜੇ ਤੁਹਾਨੂੰ ਲੱਗਦਾ ਕੋਈ ਇਹਦੇ 'ਚ ਕੱਪੜੇ 'ਚ ਕੋਈ ਨੁਕਸ ਹੈ, ਕੁਝ ਵੀ, ਅਸੀਂ ਚੇਂਜ ਕਰੂੰਗੇ। ਇਹ ਨਹੀਂ ਹੈ ਵੀ ਅਸੀਂ ਬਸ ਵੇਚਤਾ, ਗਲ ਪੈ ਗਿਆ ਬੰਦੇ ਦਾ, ਪੈਸਾ ਵੀ ਖੁੱਚ ਗਿਆ। ਨਹੀਂ, ਜੇ ਡਿਫੈਕਟ ਹੈ ਵਾਪਸ ਕਰ ਦਿਓ, ਕੋਈ ਟੋਕ ਹੈ ਜਾਂ ਕਿਤੋਂ ਤੋਂ ਖਰਾਬ ਹੈ ਕੱਪੜਾ ਤਾਂ। ਨਹੀਂ ਤਾਂ ਵੈਸੇ ਤਾਂ ਅਸੀਂ ਬਿਲਕੁਲ ਚੈੱਕ ਕਰਕੇ ਹੀ ਸੇਲ ਕਰ ਰਹੇ ਹਾਂ ਕੱਪੜਾ, ਕੋਈ ਵੀ ਕਰ ਰਹੇ, ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਸਾਨੂੰ ਪਤਾ ਹੀ ਵੀ ਪੈਸਾ ਲਗਾਉਂਦਾ ਹੈ ਬੰਦਾ ਇੱਕ ਵਾਰ, ਫਿਰ ਬੜਾ ਮੁਸ਼ਕਲ ਹੁੰਦਾ ਦੁਬਾਰਾ ਉਹਦਾ ਵਿਸ਼ਵਾਸ ਬਣਾਉਣਾ। ਆਪਣਾ ਸਿਸਵਾਂ ਰੋਡ KURALI ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਸਭ ਨੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ Simran Fashion Hub ਵੱਲੋਂ। ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਰੱਖੜੀ ਤੇ ਜ਼ਰੂਰ ਪਹੁੰਚਣਾ, ਸਭ ਨੇ ਆਪਣੀ ਸ਼ਾਪਿੰਗ ਵਧੀਆ ਕਰਨੀ। ਹਾਂਜੀ, thank you.